ਇੰਦਰ ਸਿੰਘ ਐਜੂਕੇਸ਼ਨ ਕੋਆਰਡੀਨੇਟਰ ਤੇ ਸਾਡੇ ਸੋਤਾ ਸਾਹਿਬ, ਸਾਡੇ ਸਤਿੰਦਰ ਜੀ, ਸਾਡੇ ਬਿੱਲੂ ਜੀ ਤੇ ਧਰਮਿੰਦਰ, ਸਾਰੇ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਆਏ ਲੋਕ, ਹੈਲਥ ਡਿਪਾਰਟਮੈਂਟ, BDO ਦਫ਼ਤਰ ਤੇ ਇਸ ਪਿੰਡ ਦੇ ਪਤਵੰਤੇ ਸੱਜਣ ਸਰਪੰਚ ਸਾਹਿਬ ਤੇ ਸਾਰੇ ਪੰਚਾਇਤ ਮੈਂਬਰ। ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਦੀ ਸਾਂਝ ਅਰਜ਼ ਕਰਦੀ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੜੇ ਲੰਬੇ ਸਮੇਂ ਤੋਂ ਉਡੀਕ ਰਹੇ ਸੀ, ਮੈਂ ਵੀ ਪਿੰਡਾਂ ਚ ਆਉਂਦੀ ਸੀ, ਆਪਾਂ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ ਵੀ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਐਸਾ ਉਪਰਾਲਾ ਕੀਤਾ ਜਾਏ ਜਿਹਦੇ ਨਾਲ ਨਸ਼ਿਆਂ ਨੂੰ ਨੱਥ ਪਾਈ ਜਾ ਸਕੇ, ਜਿਹਦੇ ਨਾਲ ਜਵਾਨ ਪੁੱਤਾਂ ਦੇ ਸੱਥਰ ਨਾ ਵਿਛਣ, ਜਿਹਦੇ ਨਾਲ ਸਾਡੀਆਂ ਜਵਾਨ ਧੀਆਂ ਚਿੱਟੀਆਂ ਚੁੰਨੀਆਂ ਲੈ ਕੇ ਘਰਾਂ ਚ ਨਾ ਆਉਣ। ਅਸੀਂ ਬੜਾ ਲੰਬੇ ਸਮੇਂ ਤੋਂ ਸੋਚਦੇ ਸੀ, ਬੀਬੀਆਂ ਨੇ ਵੀ ਮੈਨੂੰ ਬੜਾ ਕਹਿਣਾ ਵੀ ਭੈਣ ਜੀ ਕੋਈ ਕਰੀਏ ਉਪਰਾਲਾ। 17 ਤੋਂ 22 ਤੱਕ ਆਉਂਦੀ ਸੀ, ਜਦੋਂ ਸਾਡੇ ਹੱਥ ਦੇ ਵਿੱਚ ਕੁਝ ਨਹੀਂ ਸੀ, ਉਦੋਂ ਤੱਕ ਅਸੀਂ ਇਸ ਉਪਰਾਲੇ ਦੀ ਜੜ ਫੜ ਨਹੀਂ ਸੀ। ਪਰ 22 ਚ ਤੁਸੀਂ ਸਰਕਾਰ ਬਣਾਈ, ਅਸੀਂ ਉਹ ਲੋਕ ਨਹੀਂ ਹੈ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਹਾਜ਼ਰ ਨਾਜ਼ਰ ਮੰਨ ਕੇ ਅਸੀਂ ਕਹੀਏ ਵੀ ਹੁਣ ਸਾਡੇ ਹੱਥ ਖੜੇ। ਅਸੀਂ ਤਾਂ ਲੜਾਂਗੇ, ਕਿਉਂਕਿ ਤੁਹਾਡੇ ਘਰਾਂ ਦੇ ਬੱਚੇ ਆ, ਦਰਦ ਸਾਨੂੰ ਪਤਾ। ਇੱਕ ਸੰਸਕਾਰ ਤੇ ਜਾਣਾ, ਇੱਕ ਬਜ਼ੁਰਗ ਦੇ ਸੰਸਕਾਰ ਤੇ ਜਾਣਾ ਤੇ ਇੱਕ ਜਵਾਨ ਦੇ ਨਸ਼ੇ 'ਚ ਮੁੰਡੇ ਦੇ ਮਰੇ ਦੇ ਸੰਸਕਾਰ ਤੇ ਜਾਣਾ, ਉਹ ਜਿਹੜੀਆਂ ਲੇਰਾਂ ਵੱਜਦੀਆਂ ਉੱਥੇ, ਉਹ ਸਾਡੇ ਦਿਲ ਚੀਰਦੀਆਂ ਸੀ ਤੇ ਸਾਨੂੰ ਜਿਉਣ ਨਹੀਂ ਸੀ ਦਿੰਦੇ। ਸਭ ਤੋਂ ਪਹਿਲਾਂ ਸਰਕਾਰ ਨੇ ਹੈਲਥ ਡਿਪਾਰਟਮੈਂਟ ਨੂੰ ਰਲ ਕੇ ਕਿਹਾ, ਪੁਲਿਸ ਨੂੰ ਕਿਹਾ ਵੀ ਪਿੰਡ ਪਿੰਡ ਸੰਪਰਕ ਕੇਂਦਰ, ਸੰਪਰਕ ਦੀਆਂ ਸਕੀਮਾਂ ਦੇ ਨਾਲ ਸ਼ੁਰੂ ਕਰੋ, ਆਪਣੇ ਪਿੰਡ ਦੇ ਵਿੱਚ ਲੋਕਾਂ ਨੂੰ ਅਵੇਅਰ ਕਰਨਾ। ਲੋਕ ਅਕਸਰ ਕਹਿੰਦੇ ਆ ਵੀ ਅਸੀਂ ਪੁਲਿਸ ਨੂੰ ਕੀ ਦੱਸਣਾ, ਪੁਲਿਸ ਨੂੰ ਤਾਂ ਪਤਾ ਹੀ ਹੈ। ਮੈਂ ਤੁਹਾਡੇ ਨਾਲ ਅੱਜ ਇਸ ਮੰਚ ਤੇ ਵਾਅਦਾ ਕਰਦੀ ਹਾਂ ਬਈ ਤੁਸੀਂ ਜੇ ਦੱਸੋਗੇ, ਤੁਹਾਡੀ ਹਰ ਕੰਧ ਤੇ ਨੰਬਰ ਹੈ, ਉੱਥੇ ਦੱਸ ਦਿਓ, ਆਂਗਣਵਾੜੀ 'ਚ ਦੱਸ ਦਿਓ, ਆਸ਼ਾ ਵਰਕਰਸ ਨੂੰ ਦੱਸ ਦਿਓ, ਕਿਸੇ ਨੂੰ ਜਦੋਂ ਤੁਸੀਂ ਮੂੰਹ ਖੋਲੋਗੇ ਤਾਂ ਯਕੀਨ ਮੰਨਿਓ, ਜਿਹੜਾ ਬੰਦਾ ਤੁਹਾਡੀ ਸੂਚਨਾ ਨੂੰ ਵਰਤੇਗਾ, ਤੁਹਾਨੂੰ ਤੰਗ ਕਰੇਗਾ, ਜੇ ਉਹ ਸਰਕਾਰੀ ਅਧਿਕਾਰੀ ਹੋਇਆ, ਉਹਨੂੰ ਸਸਪੈਂਡ ਕੀਤਾ ਜਾਊਗਾ, ਜੇ ਉਹ ਕੋਈ ਪ੍ਰਾਈਵੇਟ ਬੰਦਾ ਹੋਇਆ, ਉਹ ਤੇ ਕਾਰਵਾਈ ਕੀਤੀ ਜਾਊਗੀ। ਪਰ ਇੱਕ ਵਾਰ ਅੱਗੇ ਤਾਂ ਭੈਣੋ ਹੁੰਦਾ ਸੀ ਇਹ ਵੀ ਵੱਡੇ ਨਸ਼ੇ ਹੁੰਦੇ ਸੀ। ਵੱਡੇ ਨਸ਼ਿਆਂ ਨੂੰ ਜਦੋਂ ਕੋਈ ਝੋਲੇ ਲਿਫਾਫੇ 'ਚ ਲੈ ਕੇ ਆਉਂਦਾ ਸੀ, ਉਹ ਦੂਰੋਂ ਆਉਂਦਾ ਪਤਾ ਲੱਗ ਜਾਂਦਾ ਸੀ। ਹੁਣ ਤਾਂ ਇਹ ਤਾਂ ਇੱਕ ਚੁਟਕੀ ਜਿੰਨਾ ਨਸ਼ਾ, ਚੁਟਕੀ ਜੇਬ 'ਚ ਪਾਈ ਦਾ ਕਿਸੇ ਨੂੰ ਨਹੀਂ ਪਤਾ ਲੱਗਦਾ। ਉਹ ਮਾਂ ਨੂੰ ਪਤਾ ਲੱਗਦਾ ਵੀ ਮੇਰਾ ਪੁੱਤ ਅੱਜ ਕੀ ਕਰਿਆ ਆ, ਪਿਓ ਨੂੰ ਪਤਾ ਲੱਗਦਾ। ਮੈਂ ਪਿਓ ਨੂੰ ਵੀ ਘੱਟ ਕਹਾਂਗੀ, ਕਿਉਂਕਿ ਮਾਂ ਨੇ ਬੱਚੇ ਦੇ ਨਾਲ ਅੰਗ ਸੰਗ ਰਹਿਣਾ ਹੁੰਦਾ, ਬੇਸ਼ੱਕ ਕੰਮ ਵੀ ਕਰਦੀਆਂ। ਮਾਂ ਨੂੰ ਇਹ ਪਤਾ ਹੁੰਦਾ 12-1 ਵੱਜ ਕੇ ਮੇਰੇ ਪੁੱਤ ਨੂੰ ਭੁੱਖ ਲੱਗਣ ਲੱਗੀ। ਮਾਂ ਨੂੰ ਇਹ ਪਤਾ ਹੁੰਦਾ 3 ਵੱਜਣ ਵਾਲੇ ਆ, ਹੁਣ ਇਹਨੇ ਕੁਝ ਹੋਰ ਖਾਣਾ ਹੀ ਖਾਣਾ। ਪਿਓ ਆ ਜਿਹੜਾ, ਉਹ ਸਾਰਾ ਦਿਨ ਕੰਮ ਕਾਰਾਂ 'ਚ ਰਹਿੰਦਾ, ਸ਼ਾਮ ਨੂੰ ਉਹ ਘਰੇ ਆਉਂਦਾ ਤੇ ਮਾਵਾਂ ਇਹ ਸੋਚ ਲੈਂਦੀਆਂ, ਜੇ ਹੁਣ ਮੈਂ ਇਹਨੂੰ ਦੱਸਤਾ ਨਾ, ਇਹਨੇ ਇਹਨੂੰ ਛੁਲਕਣਾ ਫੜ ਕੇ, ਪਤਾ ਨਹੀਂ ਕੀ ਹੋ ਜੂ ਘਰ 'ਚ। ਪਰ ਮੈਂ ਭੈਣੋ ਇੱਕ ਗੱਲ ਕਹਿਣੀ ਆ, ਕੋਈ ਵੀ ਪਿਓ ਐਸਾ ਨਹੀਂ ਜਿਹੜਾ ਆਪਦੇ ਫੱਤੀ ਪੁੱਤ ਨੂੰ ਮਾਰ ਦੂ। ਆਪਾਂ ਐਵੇਂ ਹੀ ਡਰੀ ਜਾਂਦੇ ਹਾਂ। ਜੇ ਆਪਾਂ ਆਪਦੇ ਘਰ ਵਾਲੇ ਨੂੰ ਜਾਂ ਭਰਾ ਨੂੰ ਸ਼ਰੇਆਮ ਦੱਸ ਦਾਂਗੇ ਵੀ ਵੀਰ, ਅੱਜ ਕੱਲ੍ਹ ਇਹ ਗਲਤ ਸੰਗਤ 'ਚ ਬੈਠਣ ਲੱਗ ਗਿਆ, ਉਹ ਵੀ ਬਾਹਰ ਤੁਰਦਾ ਫਿਰਦਾ ਆਪਦੇ ਦੋਸਤਾਂ ਮਿੱਤਰਾਂ ਦੇ ਰਾਹੀਂ ਤੁਹਾਡੇ ਪੁੱਤ ਤੇ, ਆਪਣੇ ਪੁੱਤ ਤੇ ਨਿਗਾਹ ਰੱਖਣ ਲੱਗ ਗਿਆ। ਉਹਦੇ ਨਾਲ ਕੀ ਹੈ, ਬੱਚੇ ਨੂੰ ਡਰ ਪੈ ਜਾਏਗਾ। ਇੱਕ ਗੱਲ ਇਹ ਵੀ ਹੈ, ਜਦੋਂ ਪੁੱਤ ਰਿਹਾ ਤਾਂ ਸੰਗ ਸ਼ਰਮ ਵੀ ਨਾਲ ਹੈ। ਜਦੋਂ ਪੁੱਤ ਹੀ ਤੁਰ ਗਿਆ, ਸਾਰਾ ਪਿੰਡ ਗੱਲਾਂ ਕਰਦਾ, ਉਹ ਨਸ਼ੇ ਦੀ ਓਵਰਡੋਜ਼ ਨਾਲ ਮਰਿਆ ਹੋਣਾ, ਖਾਂਦਾ ਬਹੁਤ ਸੀ। ਉਦੋਂ ਵੀ ਤਾਂ ਬੋਲਾਂਗੇ, ਬਚਾ ਲਓ। ਆਪਾਂ ਕਹਿੰਦੇ ਆ, ਨਾ ਜੀ, ਸਾਡਾ ਨਹੀਂ ਕੋਈ ਨਸ਼ਾ ਕਰਦਾ, ਸਾਡੇ ਨੂੰ ਲੋਕ ਇਲਜ਼ਾਮ ਲਾਉਂਦੇ ਆ। ਨਾ ਮੈਡਮ, ਇਹਨੇ ਨਹੀਂ ਕਦੇ ਨਸ਼ਾ ਕੀਤਾ। ਪਿੰਡ ਦੇ ਸਿਆਣੇ ਬਜ਼ੁਰਗ ਜਿਹੜੇ ਤੁਹਾਡਾ ਹੀ ਭਲਾ ਸੋਚ ਕੇ ਤੁਹਾਨੂੰ ਕਹਿੰਦੇ ਆ ਵੀ ਭਾਈ ਇਹ ਨਹੀਂ ਸਾਰੇ ਮਾੜੇ ਆ, ਨਾ, ਉਹ ਕਹਿੰਦੇ ਆ ਵੀ ਭਾਈ ਬੀਬਾ, ਅਸੀਂ ਤੇਰਾ ਬੱਚਾ ਸਾਡੇ ਹੱਥਾਂ 'ਚ ਜੰਮਿਆ, ਇਹ ਗਲਤ ਸੰਗਤ 'ਚ ਪੈ ਚੱਲਿਆ। ਆਪਦੇ ਘਰ ਵਾਲੇ ਨੂੰ ਦੱਸ, ਆਪਦੇ ਸਹੁਰੇ ਨੂੰ ਦੱਸ, ਆਪਦੀ ਸੱਸ ਨੂੰ ਦੱਸ, ਮੈਂ ਫਲਾਣੇ ਥਾਂ ਇਹਨੂੰ ਗਲਤ ਦੇਖਿਆ ਆ। ਆਪਾਂ ਕੀ ਕਹਿੰਦੇ ਆ? ਬਾਬਾ ਤੂੰ ਚੁੱਪ ਕਰਕੇ ਬੈਠਾ ਰਹਿ, ਐਵੇਂ ਨਾ ਸਾਡੇ ਘਰ ਸਿਆਪੇ ਪਾ ਦੀਂ। ਜੇ ਆਪਾਂ ਉਹਦੇ ਉਹ ਬਾਬੇ ਦੀ ਗੱਲ ਮੰਨ ਲਈ ਹੁੰਦੀ। ਕੱਲ ਮੈਂ ਗਈ ਸ਼ੇਰਪੁਰ ਕਲਾਂ 'ਚ, ਤੁਸੀਂ ਵੀ ਵੀਡੀਓ ਦੇਖੀ ਹੋਣੀ ਹੈ। ਇੱਕੋ ਹੀ ਰੌਲਾ ਸੀ ਉੱਥੇ ਮਾਂ ਦਾ, ਇੱਕੋ ਹੀ ਰੌਲਾ ਸੀ, ਮੈਨੂੰ ਉਸ ਗੱਲ ਦਾ ਜਵਾਬ ਦਿਓ। ਮੈਂ ਉਸ ਪਿੰਡ ਦੇ ਵਿੱਚ ਚਾਰ ਵਾਰੀ ਪੁਲਿਸ ਦੇ ਕੈਂਪ ਲਵਾਤੇ ਬਈ ਜਾ ਕੇ ਪੁੱਛੋ ਬਈ ਤੁਹਾਡੇ ਪੁੱਤਾਂ ਨੂੰ ਨਸ਼ਾ ਕੌਣ ਦਿੰਦਾ? ਕੋਈ ਨਹੀਂ ਬੋਲਿਆ। ਜਦੋਂ ਮੈਂ ਉੱਥੇ ਗੱਲ ਕੀਤੀ, ਮੈਨੂੰ ਦੁੱਖ ਆ ਉਸ ਮਾਂ ਦੇ ਨਾਲ, ਕਿਉਂਕਿ ਮਾਂ ਦਾ ਤਾਂ ਪੁੱਤ ਮਰਦਾ ਨਾ, ਨਸ਼ੇੜੀ ਤਾਂ ਆਂਢ ਗੁਆਂਢ ਵਾਲੇ ਕਹਿੰਦੇ ਆ, ਮਾਂ ਦਾ ਤਾਂ ਕਲੇਜਾ ਚੀਰਿਆ ਗਿਆ ਨਾ। ਜਦੋਂ ਮੈਂ ਉੱਥੇ ਪੁੱਛਿਆ, ਮੈਂ ਕਿਹਾ, ਬੀਬਾ ਕੀ ਹੋਇਆ? ਉਹ ਕਹਿੰਦੀ, ਦੇਖੋ ਜੀ, ਮੇਰਾ ਮੁੰਡਾ ਨਸ਼ਾ ਨਹੀਂ ਸੀ ਕਰਦਾ, ਜਦੋਂ ਉਹ ਮਰਿਆ ਉਹਦੇ ਟੀਕਾ ਲੱਗਿਆ ਹੋਇਆ ਸੀ।
ਹੁਣ ਮੈਨੂੰ ਇਹ ਦੱਸੋ, ਮੈਂ ਉਹ 'ਚ ਕੀ ਕਰਾਂ? ਮੈਂ ਟੀਕਾ ਲੱਗਣ ਤੋਂ ਪਹਿਲਾਂ ਤੱਕ ਬੱਚਾ ਬਚਾ ਸਕਦੀ ਹਾਂ, ਪਰ ਜਦੋਂ ਪਰਮਾਤਮਾ ਦੀ ਰਜ਼ਾ ਸਾਹ ਚੱਕੇ ਗਏ, ਮੈਂ ਨਹੀਂ ਬਚਾ ਸਕਦੀ। ਮੇਰਾ ਸਾਥ ਦਿਓ, ਆਪਾਂ ਬੱਚਿਆਂ ਨੂੰ ਸੈਂਟਰ 'ਚ ਦਾਖਲ ਕਰਾ ਲਈਏ। ਮੇਰਾ ਸਾਥ ਦਿਓ, ਜਿਹੜੇ ਸਾਡੇ ਬੱਚਿਆਂ ਨੂੰ ਤਬਾਹ ਕਰਦੇ ਆ ਸਮਗਲਰ ਬਣ ਬਣ ਕੇ, ਮੇਰਾ ਸਾਥ ਦਿਓ, ਆਪਾਂ ਉਹਨਾਂ ਨੂੰ ਫੜਾ ਕੇ ਉਹਨਾਂ ਦੇ ਟਿਕਾਣੇ 'ਚ ਪਹੁੰਚਾਈਏ। ਮੇਰਾ ਸਾਥ ਦਿਓ। ਜਿਹੜਾ ਮੁੰਡਾ ਨਸ਼ਾ ਕਰਦਾ ਫੜਿਆ ਜਾਂਦਾ, ਉਹਨੂੰ ਕਹੋ ਨਸ਼ਾ ਛੱਡ ਦੇ, ਤੈਨੂੰ ਬਚਾ ਲਾਂਗੇ, ਪਰ ਜੇ ਤੂੰ ਨਸ਼ਾ ਨਾ ਛੱਡਿਆ ਤੇ ਪਿੰਡ 'ਚੋਂ ਕੋਈ ਜ਼ਮਾਨਤ ਵੀ ਨਹੀਂ ਦੇਣਾ ਹੈਗਾ। ਇੱਕ ਵਾਰੀ ਰਲ ਕੇ ਕਹਿੰਦੇ ਜੀ ਕਾਰਵਾਈ, ਕਾਰਵਾਈ 100% ਹੋਊਗੀ। ਸਾਡੇ ਨਾਲ ਪੁਲਿਸ ਡਿਪਾਰਟਮੈਂਟ ਖੜਾ, ਕੱਲ ਇੱਥੋਂ ਦੇ ਐਸਐਚਓ ਸਾਹਿਬ ਵੀ ਮੇਰੇ ਨਾਲ ਸੀ, ਪਰ ਸਾਥ ਤੁਹਾਨੂੰ ਦੇਣਾ ਪੈਣਾ। ਇਹ ਦੇਖੋ, ਜੇ ਆਪਾਂ ਸਰਕਾਰਾਂ ਦੂਜੀਆਂ ਤੋਂ ਆਸ ਰੱਖਾਂਗੇ, ਐਡੀ ਵੱਡੀ ਪੰਜਾਬ ਲੈਵਲ ਤੇ ਮੁਹਿੰਮ ਨਾ ਕਦੇ ਛਿੜੀ ਆ ਤੇ ਨਾ ਕਦੇ ਛਿੜਨੀ ਆ। ਮੈਨੂੰ ਬੜੇ ਵਾਰੀ ਪੁੱਛਦੇ ਆ ਵੀ ਇਹਦਾ ਫਾਇਦਾ ਕੀ ਹੋਊਗਾ? ਜਿਹੜਾ ਦਰਖਤ ਗਲ ਗਿਆ, ਉਹਨੇ ਤਾਂ ਗਲ ਕੇ ਡਿੱਗ ਹੀ ਪੈਣਾ, ਪਰ ਜਿਹੜੇ ਨਵੇਂ ਬੂਟੇ ਲਾਏ ਆ, ਜਿਹੜੇ ਨਵੇਂ ਬੂਟੇ ਉੱਗ ਰਹੇ ਆ, ਉਹਨਾਂ ਨੂੰ ਤਾਂ ਗਰਾਊਂਡ ਦੇ ਕੇ, ਨੌਕਰੀਆਂ ਦੇ ਕੇ, ਤੰਦਰੁਸਤੀ ਦੇ ਕੇ ਇੱਕ ਸਿਹਤਮੰਦ ਸਮਾਜ ਵੱਲ ਨੂੰ ਬੱਚੀ। ਅੱਗੇ ਕੀ ਹੁੰਦਾ ਸੀ? ਜਦੋਂ ਹਰ ਨੁੱਕੜ ਤੇ, ਹਰ ਗਲੀ ਤੇ ਇਹ ਪੁੜੀਆਂ ਮਿਲਣੀਆਂ ਸੀ, ਸ਼ੁਰੂ ਹੁੰਦੀਆਂ ਸੀ, ਉਹ ਕਿਤੇ ਜਾਣੇ ਅਣਜਾਣੇ ਚ ਕੋਈ ਹੋਰ ਬੱਚਾ ਵੀ ਚੁਟਕੀ ਲਾ ਜਾਂਦਾ ਸੀ, ਜਿਹਦੇ ਨਾਲ ਲਾਗ ਲੱਗ ਜਾਂਦੀ ਸੀ। ਹੁਣ ਘੱਟੋ ਘੱਟ ਜਿਹੜੇ ਆਪਦੇ ਆਪ ਨੂੰ ਵੱਡੇ ਵੱਡੇ ਧੁਰੰਧਰ ਕਹਾਉਂਦੇ ਸੀ, ਅੱਜ ਫਿਰਦੇ ਆ ਨਾ ਭਾਈ ਦੇ ਘਰਾਂ ਨੂੰ ਜਿੰਦੇ ਲੱਗੇ ਹੋਏ, ਅੱਜ ਨਹੀਂ ਲੱਭ ਰਹੇ, ਤੁਹਾਨੂੰ ਵੀ ਪਤਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਹੈ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣੀ ਹੈ, ਭੱਜ ਲੈਣ ਜਿੱਥੇ ਮਰਜ਼ੀ। ਇਸ ਸਮੇਂ ਪੰਜਾਬ ਦੇ ਵਿੱਚ 117 ਹਲਕਿਆਂ ਦੇ ਵਿੱਚ 117 ਮੀਟਿੰਗਾਂ ਹੋ ਰਹੀਆਂ। ਮੈਂ ਅੱਜ ਤਿੰਨ ਕਰ ਰਹੀਆਂ, 351 ਮੀਟਿੰਗਾਂ ਅੱਜ ਅੱਜ ਚ ਹੋਣਗੀਆਂ, ਸਾਰੇ ਪੰਜਾਬ 'ਚ ਹੀ ਹੈ। ਜੇ ਉਹ ਕਹਿਣ ਜਗਰਾਉਂ ਤੋਂ ਭੱਜ ਕੇ ਫਗਵਾੜੇ ਭੱਜ ਜਾਣਗੇ, ਬਚਦੇ ਉੱਥੇ ਨੇ, ਕਿਉਂਕਿ ਹੁਣ ਡੀਜੀਪੀ ਪੰਜਾਬ ਡੇਲੀ ਸਵੇਰੇ ਸਾਰੇ ਐਸਐਚਓ ਨੂੰ ਅਪਡੇਟ ਕਰਦਾ ਵੀ ਆਹ ਬੰਦਾ ਉੱਥੇ ਨਹੀਂ ਲੱਭ ਰਿਹਾ, ਤੁਹਾਡੇ ਲੱਭਦਾ, ਤੁਸੀਂ ਫੜ ਲਓ। ਕਿੱਥੋਂ ਤੱਕ ਬਚੋਗੇ? ਕਿੱਥੋਂ ਤੱਕ ਬਚੋਗੇ? ਮੈਂ ਤਾਂ ਇੱਕੋ ਹੀ ਗੱਲ ਕਹਿਣੀ ਆ ਬਈ ਮੈਂ ਹਰ ਘਰ ਖੜਕਾਉਣਾ, ਹਰ ਦਰਵਾਜ਼ਾ ਖੜਕਾਉਣਾ, ਚਾਹੇ ਅੰਦਰੋਂ ਕੋਈ ਸਾਧ ਨਿਕਲੇ, ਚਾਹੇ ਅੰਦਰੋਂ ਕੋਈ ਚੋਰ ਨਿਕਲੇ।
ਸਾਧ ਨੂੰ ਕਵਾਂਗੇ, ਭਾਈ ਆ ਜਾ ਸਾਡੇ ਨਾਲ ਚੱਲ, ਆਪਾਂ ਦੂਜੇ ਘਰਾਂ 'ਚ ਜਾ ਕੇ ਲੋਕ ਬਚਾਉਂਦੇ। ਤੇ ਜਿਹੜਾ ਚੋਰ ਹੋਇਆ ਉਹਨੂੰ ਕਵਾਂਗੇ ਅੰਦਰ ਬੈਠਾ ਰਹੇ ਬੰਦਾ ਬਣ ਕੇ। ਜੇ ਜਿੱਦੇ ਤੂੰ ਕੋਈ ਫਾਲਤੂ ਹਰਕਤ ਕੀਤੀ, ਸਭ ਤੋਂ ਪਹਿਲਾਂ ਤੂੰ ਟੰਗਿਆ ਜਾਏਗਾ। ਬਥੇਰੇ ਬਥੇਰੀਆਂ ਗੱਲਾਂ ਕਰਨਗੇ, ਤਰ੍ਹਾਂ ਤਰ੍ਹਾਂ ਦੇ ਇਹ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਨਾ ਕਦੇ ਡਰੇ ਆ ਤੇ ਨਾ ਕਦੇ ਡਰਨਾ। ਜਿੱਦੇ ਇਹ ਕਹਿ ਦੇਣ ਵੀ ਆਹ ਗੱਲ ਆ, ਉੱਥੇ ਮੈਨੂੰ ਫੋਨ ਲਾ ਲਿਓ, ਉਹ ਬੰਦੇ ਨੂੰ ਕਹ ਤੂੰ ਸਬੂਤ ਲਿਆ, ਸਾਡੀ ਮੈਡਮ ਸੱਥ 'ਚ ਬੈਠਣ ਨੂੰ ਤਿਆਰ ਆ, ਲਿਆ ਆਪਣਾ। ਜਿਨ੍ਹਾਂ ਦੇ ਆਪ ਦੇ ਰੋਜ਼ਗਾਰ ਖਤਮ ਹੋ ਰਹੇ ਆ, ਜਿਨ੍ਹਾਂ ਦੇ ਆਪ ਦੇ ਕਿੱਤੇ ਖਤਮ ਹੋ ਰਹੇ ਆ, ਉਹ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਕੇ ਸਾਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਪਰਮਾਤਮਾ ਨੇ ਬਹੁਤ ਕੁਝ ਦਿੱਤਾ, ਜਿੰਨਾ ਦਿੱਤਾ ਪਰਮਾਤਮਾ ਉਹਨੇ ਸਵੱਲਾ ਰੱਖੇ। ਮੈਂ ਤਾਂ ਇੱਕੋ ਹੀ ਕਹਿਣੀ ਹੈ, ਯੁੱਧ ਦੇ ਵਿੱਚ ਮੇਰੀਆਂ ਭੈਣਾਂ, ਮੇਰੇ ਵੀਰ, ਪੂਰੀ ਪੰਚਾਇਤ, ਸਾਰੇ ਪੰਜਾਬ ਦੇ ਵਸਿੰਦੇ ਸਾਥ ਦਿਓ ਤੇ ਆਪਾਂ ਰਲ ਮਿਲ ਕੇ ਇਹ ਕਲੰਕ ਨੂੰ ਮੱਥੇ ਤੋਂ ਲਾ ਦਈਏ। ਹੁਣ ਆਪਾਂ ਸਾਰੇ ਜਣੇ ਖੜੇ ਹੋ ਕੇ ਸਹੁੰ ਚੱਕਾਂਗੇ, ਜਿਹਦੇ ਵਿੱਚ ਅੱਜ ਆਪਾਂ ਵਾਅਦਾ ਕਰਾਂਗੇ ਇੱਕ ਦੂਜੇ ਦੇ ਨਾਲ ਵੀ ਆਪਾਂ ਨਾ ਕਿਸੇ ਨਸ਼ੇੜੀ ਦੀ ਜ਼ਮਾਨਤ ਦੇਣ ਜਾਵਾਂਗੇ, ਨਾ ਕਿਸੇ ਲੰਬੜਦਾਰ, ਪੰਚ, ਸਰਪੰਚ ਨੂੰ ਦੇਣ ਦੇਵਾਂਗੇ। ਜਿਹੜਾ ਵੀ ਕੋਈ ਦੇਣ ਜਾਊਗਾ, ਜਿਹੜਾ ਵੀ ਕੋਈ ਦੇਣ ਜਾਊਗਾ, ਪਿੰਡ ਵਾਲੇ ਇਕੱਠੇ ਹੋ ਕੇ ਉਹਦੇ ਤੇ ਕਾਰਵਾਈ ਕਰਾਂਗੇ। ਲਿਆਓ ਸਰਪੰਚ ਸਾਹਿਬ, ਪਿੱਛੇ ਬੈਠੇ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੀਡੀਸੀ ਮੈਂਬਰ ਹੋਣ ਦੇ ਨਾਤੇ ਇਹ ਸਹੁੰ ਖਾਂਦਾ ਹਾਂ ਕਿ ਮੈਂ ਨਸ਼ਿਆਂ ਖਿਲਾਫ ਆਪਣੇ ਪਿੰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ। ਮੈਂ ਆਪਣੇ ਪਿੰਡ ਵਿੱਚ ਕਿਸੇ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗਾ। ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦੇਵਾਂਗਾ। ਮੇਰੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਉਹਨਾਂ ਨੂੰ ਛੱਡਣ ਲਈ ਸਮਝਾਵਾਂਗਾ। ਜਿਨ੍ਹਾਂ ਨੂੰ ਲੋੜ ਹੋਈ, ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭੇਜਾਂਗਾ। ਮੈਂ ਖੁਦ ਵੀ ਕਿਸੇ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਦੇਵਾਂਗਾ ਤੇ ਨਾ ਹੀ ਕਿਸੇ ਨੂੰ ਦੇਣ ਦੇਵਾਂਗਾ। ਅਸੀਂ ਸਾਰੇ ਪਿੰਡ ਦੇ ਲੋਕਾਂ ਨਾਲ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਤੁਹਾਡੇ ਚੋਂ ਕਈ ਲੋਕਾਂ ਦੇ ਮਨਾਂ 'ਚ ਇਹ ਹੋਣਾ ਵੀ ਮੈਂ ਕਿਹੜਾ ਸਹੁੰ ਚੱਕੀ ਸੀ।